ਇਸ ਵਕਤ ਸਾਡੇ ਨਾਲ ਨਿਰਮਲ ਸਿੰਘ ਜੀ ਮੌਜੂਦ ਨੇ। ਛਣਕਾਟਾ ਨਾਲ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ ਤੁਹਾਡੀ।
ਹਾਂਜੀ ਹਾਂਜੀ, ਛਣਕਾਟਾ ਸ਼ੁਰੂ ਕਰਨ ਵਾਲਾ ਮੈਂ ਹੀ ਹਾਂ ਜੀ। ਵੈਸੇ ਇੱਕ ਛਣਕਾਟਾ 88 ਆਇਆ ਸੀ, ਉਹ ਬਹੁਤ ਪਾਪੂਲਰ ਨਹੀਂ ਹੋਇਆ ਸੀ। ਉਹ ਤੋਂ ਬਾਅਦ 89 ਚ ਕੋਈ ਛਣਕਾਟਾ ਨਹੀਂ ਆਇਆ। ਫਿਰ 90 ਚ ਮੇਰੀ ਡੀਲ ਹੋ ਗਈ ਸੀ। 90 ਛਣਕਾਟੇ ਤੋਂ ਫਿਰ ਭੱਲਾ ਸਾਹਿਬ ਅੱਜ ਤੱਕ ਸਟਾਰ ਹੀ ਰਹੇ ਆ ਜੀ।
ਇੱਕ ਸਮਾਂ ਅਜਿਹਾ ਵੀ ਆਇਆ ਕਿ ਸਰੋਤੇ ਦਰਸ਼ਕ ਇਹ ਚਾਹੁੰਦੇ ਸੀ ਕਿ ਸਾਲ ਵਿੱਚ ਦੋ ਵਾਰ ਛਣਕਾਟਾ ਆਏ।
ਹਾਂ, ਡਿਮਾਂਡ ਮੇਰੇ ਵੇਲੇ ਵੀ ਹੋਈ ਹੈ ਗੱਲ। ਫਿਰ ਜੇ ਦੋ ਦੇ ਦਿੰਦੇ ਫਿਰ ਵੈਲਿਊ ਘੱਟ ਜਾਣੀ ਸੀ। ਪਹਿਲੀ ਜਨਵਰੀ ਨੂੰ ਕੱਢ ਦਿੰਦੇ ਅਸੀਂ। ਪਹਿਲੀ ਜਨਵਰੀ ਨੂੰ ਸਵੇਰੇ ਹੀ ਅਸੀਂ ਮਤਲਬ ਦੁਕਾਨਾਂ ਵਾਲੇ ਸਵੇਰੇ 5 ਵਜੇ ਦੁਕਾਨਾਂ ਖੋਲ੍ਹ ਲੈਂਦੇ ਸੀ ਵੀ ਛਣਕਾਟਾ ਆਉਣਾ ਅੱਜ। ਜਿਵੇਂ ਲੁਧਿਆਣਾ ਹੋ ਗਿਆ, ਜਲੰਧਰ, ਬਠਿੰਡਾ, ਅੰਮ੍ਰਿਤਸਰ, 5-5 ਵਜੇ ਦੁਕਾਨਾਂ ਖੋਲ੍ਹਦੀਆਂ ਸੀ ਔਰ ਐਡੀ ਤਕੜੀ ਤਿਆਰੀ ਨਾਲ ਕੱਢਦੇ ਹੁੰਦੇ ਸੀ ਅਸੀਂ, ਕਿਉਂਕਿ ਡਿਮਾਂਡ ਇੰਨੀ ਜ਼ਿਆਦਾ ਹੁੰਦੀ ਸੀ। ਅਤੇ ਫਿਰ ਦੋ ਦੀ ਡਿਮਾਂਡ ਆਈ ਸੀ, ਪਰ ਦੋ ਦੀ ਤਾਂ ਨਹੀਂ ਪੂਰੀ ਕੀਤੀ ਵੀ ਜੇ ਦੋ ਕਰ ਲਾ ਜਾਂਦੇ ਫਿਰ ਇਹ ਵੈਲਿਊ ਘੱਟ ਜਾਂਦੀ ਹੁੰਦੀ ਹੈ। ਇੱਕੋ ਇੱਕ ਚੱਲਦਾ ਸੀ, 9 ਥਾਂ ਤੱਕ ਉਹਨਾਂ 'ਚ ਆਏ ਆ।
ਤੇ ਜਦੋਂ ਜਸਵਿੰਦਰ ਭੱਲਾ ਜੀ ਨਾਲ ਤੁਸੀਂ ਕੰਮ ਕੀਤਾ, ਕਿਸ ਤਰ੍ਹਾਂ ਦੀ ਸ਼ਖਸੀਅਤ ਸੀ ਉਸ ਸਮੇਂ ਤੇ ਤੁਹਾਡਾ ਕਿਸ ਤਰ੍ਹਾਂ ਦਾ ਤਜਰਬਾ ਰਿਹਾ?
ਦੇਖੋ, ਜਦ ਆਇਆ ਸੀ ਮੈਂ, ਮੇਰੀ ਕੰਪਨੀ 'ਤੇ ਵੈਸੇ ਅਸੀਂ ਇਕੱਠੇ ਹੀ ਆਏ ਹਾਂ। ਮੇਰੀ ਕੰਪਨੀ ਪਾਪੂਲਰ ਹੋ ਚੁੱਕੀ ਸੀ, ਇਹ ਨਵੇਂ ਸੀ। ਬਸ ਫਿਰ ਪਿੱਛੇ ਨਹੀਂ ਦੇਖਿਆ ਮੁੜ ਕੇ। ਇੰਨੀ ਮਤਲਬ ਪਹਿਲੇ ਦਿਨ ਤੋਂ ਹੀ ਤਕਰੀਬਨ 88 ਥੋੜ੍ਹਾ ਜਿਹਾ ਡਾਊਨ ਸੀ, ਕਿਉਂ ਮਤਲਬ ਸਪਲਾਈ ਨਹੀਂ ਦਿੱਤੀ ਗਈ ਸੀ, ਉਹ ਨਵੇਂ ਮੁੰਡੇ ਸੀ ਉਹ ਵੀ। 90 ਤੋਂ ਬਾਅਦ ਤਾਂ ਫਿਰ ਚੱਲ ਸੋ ਚੱਲ ਹੀ ਗਿਆ ਜੀ, ਸੁਪਰ ਡੁਪਰ। ਮੈਂ ਮਾਰਕੀਟ 'ਚ ਪਤਾ ਕੀਤਾ ਸੀ ਮੇਰੇ ਬਾਰੇ ਵੀ ਇਹ ਕੰਪਨੀ ਕਰ ਲੂਗੀ। ਉਹ ਕਹਿੰਦੇ ਇਹ ਕੰਪਨੀ ਵਾਲੇ ਨਹੀਂ ਛੱਡਦੇ, ਵੀ ਤੁਹਾਡੀ ਜਿੰਨੀ ਵੀ ਡਿਮਾਂਡ ਆਊਗੀ ਇਹ ਪੂਰੀ ਕਰਦਾ। ਕੀਤੀ ਵੀ ਦਿਨ ਰਾਤ ਚੱਲਦਾ ਹੁੰਦਾ ਸੀ ਉਹ ਚੈਨਲ ਨਾ, ਮਤਲਬ ਸਾਡੀ ਸਪਲਾਈ।
ਹਮੇਸ਼ਾ ਐਸੀ ਤਰੀਕੇ ਖੁਸ਼ ਰਹਿੰਦੇ ਸੀ। ਕਹਿੰਦੇ ਕਿ ਜਦੋਂ ਬੰਦਾ ਖੁਸ਼ ਰਹਿੰਦਾ ਨਾ ਤੇ ਨੈਗੇਟਿਵ ਐਨਰਜੀ ਸਾਈਡ ਲਾਈਨ ਹੋ ਜਾਂਦੀ ਹੈ।
ਹਾਂ, ਖੁਸ਼ ਰਹਿੰਦੇ ਸੀ, ਹਮੇਸ਼ਾ ਹੀ ਖੁਸ਼ ਰਹਿੰਦੇ ਸੀ।
ਤੇ
ਮੈਂ ਤਾਂ ਕਦੇ ਸੈਡ ਮੂਡ 'ਚ ਦੇਖਿਆ ਹੀ ਨਹੀਂ ਉਹਨਾਂ ਨੂੰ। ਜਿੰਨੀ ਵੀ ਸੀ ਉਹ ਖੁਸ਼ ਰਹਿੰਦੇ ਹਰ ਵਕਤ।
ਜਦੋਂ ਪਤਾ ਲੱਗਿਆ ਕਿ ਅਕਾਲ ਚਲਾਣਾ ਕਰ ਗਏ ਨੇ, ਕਿਹੋ ਜਿਹਾ ਲੱਗਿਆ?
ਕੱਲ੍ਹ ਮੈਨੂੰ ਪਤਾ ਲੱਗਿਆ ਜੀ, ਕੱਲ੍ਹ ਅੱਖਾਂ 'ਚ ਹੰਝੂ ਆਏ ਪਹਿਲਾਂ ਤਾਂ ਜੀ।
ਯਕੀਨ ਕਰ ਪਾਏ?
ਫਿਰ 8:30 ਵਜੇ ਪਤਾ ਲੱਗਿਆ ਜੀ ਮੈਨੂੰ ਸਵੇਰੇ, ਲੁਧਿਆਣੇ ਦਾ ਹੈਗਾ ਮੈਂ, 8:30 ਪਤਾ ਲੱਗਿਆ। ਫਿਰ ਮੈਨੂੰ ਫੋਨ ਆਉਣ ਲੱਗ ਗਏ ਰਿਸ਼ਤੇਦਾਰਾਂ ਦੇ, ਸਾਰੇ ਜਾਣਦੇ ਆ, ਸਾਡੇ ਰਿਸ਼ਤੇਦਾਰੀਆਂ ਤੱਕ ਜਾਣ ਪਛਾਣ ਆਪਸ 'ਚ। ਇਹਦੇ ਭੈਣ ਬਾਰੇ ਨਾ ਸਾਰਾ ਮੈਨੂੰ ਪਤਾ ਸੀ ਚੰਗੀ ਤਰ੍ਹਾਂ, ਸਾਡਾ ਹੈਗਾ ਚੰਗੇ ਰਿਲੇਸ਼ਨ ਸੀ ਫੈਮਿਲੀ। ਮੈਂ ਪਿੱਛੇ ਜੇ ਬੇਟੀ ਦਾ ਵਿਆਹ ਕੀਤਾ, ਉਚੇਚੇ ਤੌਰ 'ਤੇ ਆਏ ਸੀ। ਮੈਂ ਕਿਹਾ ਵੀ ਜੇ ਤਾਂ ਭੱਲਾ ਸਾਹਿਬ ਆਉਣਾ ਫੇਰ ਤਾਂ ਵਾਅਦਾ ਕਰਿਓ। ਕਹਿੰਦੇ ਮੈਂ ਪੱਕਾ ਆਊਂਗਾ ਯਾਰ। ਮੈਨੂੰ ਤੁਸੀਂ ਉਹ ਹਰੇਕ ਨੂੰ ਕਹਿੰਦੇ ਇਹ ਜੋ ਮੈਂ ਬਣਿਆ ਹੋਇਆ ਨਾ ਮੇਰਾ ਨਾਂ ਲੈ ਕੇ, ਇਹਨਾਂ ਕਰਕੇ ਹੀ ਮੈਂ ਹੈਗਾ ਜੋ ਵੀ। ਇੰਨਾ ਖੁੱਲ੍ਹ ਕੇ ਕਹਿੰਦੇ ਸੀ ਉਹ, ਇੰਨੀ ਕੁ ਮੇਰੀ ਰਿਸਪੈਕਟ ਕਰਦੇ, ਮੈਂ ਹੀ ਬਥੇਰੀ ਕਰਦਾ ਸੀ। ਅਤੇ ਮਤਲਬ ਠੀਕ ਬਹੁਤ ਵਧੀਆ ਇਨਸਾਨ ਸੀ, ਤਾਂ ਹੀ ਇੰਨਾ ਅੱਜ ਇਕੱਠ ਵੀ ਇੱਥੇ ਹੋਇਆ ਦਰ।
ਬਿਲਕੁਲ, ਕਹਿੰਦੇ ਨੇ ਕਿ ਜਨਾਜ਼ੇ ਦੇ ਪਿੱਛੇ ਜਿੰਨਾ ਹਜੂਮ ਹੁੰਦਾ ਹੈ, ਉਹ ਦਰਸਾਉਂਦਾ ਹੈ ਕਿ ਤੁਸੀਂ ਜ਼ਿੰਦਗੀ ਵਿੱਚ ਕੀ ਕੁਝ ਕਮਾਇਆ।
ਬਿਲਕੁਲ ਬਿਲਕੁਲ ਇਹੀ ਆ ਜੀ। ਇਹਦੇ ਕਰਕੇ ਅਸੀਂ ਹੁਣ ਲੁਧਿਆਣੇ ਤੋਂ ਪੂਰੀ ਗਰਮੀ 'ਚ ਆਏ ਹਾਂ। ਭੋਰਾ ਲੇਟ ਤਾਂ ਹੋ ਗਏ, ਪਰ ਪਹੁੰਚਣ ਦੀ ਕੋਸ਼ਿਸ਼ ਕੀਤੀ ਵੀ ਚਲੋ ਪਹੁੰਚੀਏ, ਆਪਣੇ ਬਲਬਲੇ ਆ ਜਿਹੜੇ ਦਿਲ ਦੇ ਉਹ ਤੁਹਾਡੇ ਨਾਲ ਸਾਂਝੇ ਕਰੀਏ।
ਬਾਕੀ ਇਨਸਾਨ ਬਹੁਤ ਵਧੀਆ ਸੀ।
ਬਹੁਤ ਸ਼ੁਕਰੀਆ ਜੀ। ਤਾਂ ਜਿਨ੍ਹਾਂ ਨੇ ਸਮਾਂ ਬਿਤਾਇਆ ਉਹਨਾਂ ਨਾਲ, ਇਹਨਾਂ ਦੀ ਤਾਂ ਛਣਕਾਟੇ ਨਾਲ ਹੀ ਸ਼ੁਰੂਆਤ ਹੋਈ ਸੀ, ਜਿਸ ਦੇ ਲਈ ਜਾਣੇ ਜਾਂਦੇ ਨੇ ਜਸਵਿੰਦਰ ਭੱਲਾ ਜੀ। ਤਾਂ ਹਰ ਕੋਈ ਆਪੋ ਆਪਣੇ ਤਰੀਕੇ ਨਾਲ ਯਾਦ ਕਰ ਰਿਹਾ, ਭਾਵੁਕ ਹੋ ਰਿਹਾ ਉਸ ਸਮੇਂ ਦੀਆਂ ਗੱਲਾਂ ਨੂੰ ਯਾਦ ਕਰਕੇ। ਹਰ ਸਮੇਂ ਪੋਜ਼ੀਟਿਵ ਰਹਿਣਾ, ਇਹ ਵੀ ਬਹੁਤ ਵੱਡੀ ਗੱਲ ਆਉਂਦੀ ਹੈ, ਕਿਉਂਕਿ ਜ਼ਿੰਦਗੀ ਵਿੱਚ ਬਹੁਤ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ। ਬਾਵਜੂਦ ਉਸ ਦੇ ਚਿਹਰੇ ਤੇ ਇੱਕ ਸ਼ਿਕਸਤ ਨਾ ਪੈਣੀ, ਮੱਥੇ ਤੇ ਵੱਟ ਨਾ ਪੈਣਾ, ਇਹ ਬਹੁਤ ਵੱਡੀ ਗੱਲ ਹੈ। ਕੈਮਰਾ ਪਰਸਨ ਬੰਟੀ ਦੇ ਨਾਲ ਨੀਲਮ ਸ਼ਰਮਾ।